ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਤੇ ਅੱਜ ਫੇਰ ਮਿਲਦੇ ਆ ਆਪਾਂ ਆਪਣੀ ਵੀਡੀਓ ਦੇ ਨਾਲ, ਜੋ ਕਿ ਆਪਣੀਆਂ ਭੈਣਾਂ ਲਈ ਆ, ਆਪਣੀ ਬਿਊਟੀ ਨਾਲ ਰਿਲੇਟਡ ਆ। ਅੱਜ ਆਪਾਂ ਇੱਕ ਤੁਹਾਨੂੰ ਛੋਟੀ ਜਿਹੀ ਚੀਜ਼ ਦੱਸਣ ਲੱਗੇ ਆ ਜਿਹੜੀ ਤੁਸੀਂ ਰਾਤ ਨੂੰ ਯੂਜ਼ ਕਰਨੀ ਆ ਤੇ ਜਿਹਦੇ ਫਾਇਦੇ ਕੀ ਆ, ਵੀ ਇੰਨੇ ਕੁ ਜ਼ਿਆਦੇ ਫਾਇਦੇ ਆ ਨਾ, ਤੁਸੀਂ ਹੈਰਾਨ ਮੰਨੋਗੇ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਸਿਰਫ ਮਸਾਜ ਹੀ ਆ ਉਹ ਆਪਣੇ ਫੇਸ ਤੇ ਕਰਨੀ ਜਿਹੜੀ ਆਪਾਂ, ਬਹੁਤ ਸਾਰੇ ਜਿਹੜੀਆਂ ਤੁਹਾਡੀਆਂ ਪ੍ਰੋਬਲਮ ਆ ਜਿਹੜੀਆਂ ਸੋਲਵ ਹੋ ਜਾਣਗੀਆਂ। ਜੇ ਕਿਸੇ ਦਾ ਮਤਲਬ ਇੱਥੇ ਰਿੰਕਲਸ ਪਏ ਹੋਏ ਆ, ਛਾਈਆਂ, ਜਾਂ ਮਤਲਬ ਸਕਿਨ ਆ ਜਿਹੜੀ ਡੱਲ ਹੋ ਗਈ ਆ, ਸਕਿਨ ਤੇ ਕਾਲੇ ਕਾਲੇ ਦਾਗ ਪੈ ਗਏ ਆ, ਉਹ ਪੂਰੀ ਤਰ੍ਹਾਂ ਰਿਮੂਵ ਹੋ ਜਾਣਗੇ, ਠੀਕ ਆ। ਤੇ ਇੱਕ ਜਿਹੜਾ ਤੁਹਾਡਾ ਫੇਸ ਆ ਉਹ ਇੱਕ ਨਵੀਂ ਮਤਲਬ ਨਵਾਂ ਜਿਹਾ ਖਿੜ ਜੂਗਾ, ਖਿੜਿਆ ਖਿੜਿਆ ਹੋ ਜੂਗਾ, ਤੁਹਾਡਾ ਕਲਰ ਆ ਜਿਹੜਾ ਫੇਅਰ ਹੋਊਗਾ ਤੇ ਜਿਹੜੀ ਸਕਿਨ ਆ ਸੌਫਟ ਹੋਊਗੀ। ਤੇ ਉਹ ਕਰਨੀ ਜਿਹੜੀ ਆਪਾਂ ਅੱਜ ਤੁਹਾਨੂੰ ਰੈਮਡੀ ਦੱਸਾਂਗੇ, ਉਹ ਕਰਨੀ ਤੁਸੀਂ ਰਾਤ ਨੂੰ ਹੀ ਆ ਤੇ ਇੱਕ ਛੋਟੀ ਜਿਹੀ ਚੀਜ਼ ਆ, ਕੋਈ ਜ਼ਿਆਦਾ ਚੀਜ਼ਾਂ ਨਹੀਂ, ਸਿਰਫ ਆਪਾਂ ਇੱਕ ਚੀਜ਼ ਨਾਲ ਹੀ ਕਰਾਂਗੇ, ਕੋਈ ਬਾਹਲੀਆਂ ਚੀਜ਼ਾਂ ਨਹੀਂ ਇਕੱਠੀਆਂ ਕਰਨੀਆਂ, ਠੀਕ ਆ। ਤੇ ਨਾ ਹੀ ਕੋਈ ਆਪਾਂ ਨੂੰ ਬਾਹਲਾ ਵੀ ਆਏਂ ਆ ਵੀ ਬਾਜ਼ਾਰ ਚੋਂ ਲੈ ਕੇ ਆਉਣਾ ਪਊ, ਮਹਿੰਗਾ ਸਮਾਨ ਆ। ਆਪਾਂ ਤੁਹਾਨੂੰ ਪਤਾ ਵੀ ਜਿਹੜੀ ਆਪਾਂ ਰੈਮਡੀ ਦੱਸਦੇ ਆ, ਉਹ ਤੁਹਾਨੂੰ ਆਪਾਂ ਸਿਰਫ ਜਿਹੜੀਆਂ ਘਰੇ ਪਏ ਸਮਾਨ ਨਾਲ ਹੀ ਤੇ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਦੱਸਦੇ ਹੁੰਦੇ ਆ ਵੀ ਆਪਾਂ ਆਪਣੇ ਆਪ ਨੂੰ ਕਿਵੇਂ ਨਿਖਾਰ ਸਕਦੇ ਆ ਤੇ ਕਿਵੇਂ ਸੋਹਣਾ ਬਣਾ ਸਕਦੇ ਆ। ਤੇ ਚਲੋ ਜੀ ਠੀਕ ਆ, ਆਪਾਂ ਕਰਦੇ ਹਾਂ ਅੱਜ ਦੀ ਆਪਣੀ ਰੈਮਡੀ ਸ਼ੁਰੂ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਹੈਗੀ ਆ ਇੱਕ ਗ੍ਰੈਸਲੀਨ। ਦੇਖੋ ਮੇਰੇ ਕੋਲ ਤਾਂ ਆਹ ਵਾਲੀ ਆ, ਠੀਕ ਆ, ਤੁਹਾਡੇ ਕੋਲੇ ਜਿਹੜੀ ਵੀ ਹੈਗੀ ਹੈ, ਵੈਸੇ ਤਕਰੀਬਨ ਮੈਨੂੰ ਲੱਗਦਾ ਸਾਰਿਆਂ ਦੇ ਘਰਾਂ 'ਚ ਗ੍ਰੈਸਲੀਨ ਹੁੰਦੀ ਆ, ਜੇ ਨਹੀਂ ਹੈਗੀ ਤਾਂ ਇਹ ਆਮ ਹੀ ਮੈਡੀਕਲ ਤੋਂ ਮਿਲ ਜਾਂਦੀ ਆ। ਇਹਦੀ ਐਡੀ ਸਾਰੀ ਸ਼ੀਸ਼ੀ ਸਸਤੀ ਮਿਲ ਜਾਂਦੀ, ਕੋਈ ਜ਼ਿਆਦਾ ਮਹਿੰਗੀ ਨਹੀਂ, ਵੀਹ ਤੀਹ ਰੁਪਏ ਦੀ ਮਿਲਦੀ ਆ, ਕਿੰਨਾ ਟਾਈਮ ਕੱਢ ਜਾਂਦੀ ਆ। ਤੇ ਇਹਦੇ ਜਿਹੜੇ ਫਾਇਦੇ ਆ ਨਾ, ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਇਹ ਸਕਿਨ ਨੂੰ ਮੋਇਸਚਰਾਈਜ਼ ਵੀ ਕਰਦੀ ਆ, ਲੌਕ ਵੀ ਕਰਦੀ ਆ ਤੇ ਜਿਹੜੀ ਤੁਹਾਡੀ ਸਕਿਨ 'ਚੋਂ ਡਸਟ ਆ ਉਹ ਵੀ ਮਤਲਬ ਕੱਢਦੀ ਆ। ਜੇ ਤੁਹਾਡਾ ਮਤਲਬ ਧੁੱਪ ਨਾਲ ਰੰਗ ਆ ਜਿਹੜਾ ਕਾਲਾ ਹੋਇਆ ਵਿਆ, ਉਹ ਚੀਜ਼ ਨੂੰ ਇਹ ਕਲੀਅਰ ਕਰ ਦਿੰਦੀ ਆ, ਸਾਫ਼ ਕਰ ਦਿੰਦੀ ਆ ਹੌਲੀ ਹੌਲੀ। ਜੇ ਆਪਾਂ ਇਹਨੂੰ ਯੂਜ਼ ਕਰਨਾ ਕਰਨਾ ਕਦੋਂ ਆ ਇਹਨੂੰ ਯੂਜ਼? ਤੁਸੀਂ ਸਿਰਫ ਰਾਤ ਨੂੰ ਕਰਨਾ, ਦਿਨ ਨੂੰ ਨਹੀਂ ਕਰਨਾ। ਇਹ ਤੁਸੀਂ ਤਾਂ ਖਾਸ ਕਰਕੇ ਧਿਆਨ ਰੱਖਣਾ, ਇਸ ਚੀਜ਼ ਦੀ ਜਿਹੜੀ ਮਸਾਜ ਆ ਤੁਸੀਂ ਰਾਤ ਨੂੰ ਹੀ ਕਰਨੀ ਆ, ਦਿਨ ਵੇਲੇ ਨਹੀਂ ਕਰਨੀ ਗੀ। ਜਦੋਂ ਬਿਲਕੁਲ ਤੁਸੀਂ ਪੈਣਾ ਤਾਂ ਤੁਸੀਂ ਉਦੋਂ ਇਹਦੀ ਮਸਾਜ ਜਿਹੜੀ ਕਰਨੀ ਹੈ, ਠੀਕ ਆ। ਤੇ ਇਹਦੇ 'ਚ ਆਪਾਂ ਸਿਰਫ ਇੱਕ ਚੀਜ਼ ਹੋਰ ਮਿਲਾਉਣੀ ਆ, ਕੋਈ ਜ਼ਿਆਦਾ ਚੀਜ਼ਾਂ ਨਹੀਂ ਮਿਲਾਉਣੀਆਂ। ਚਾਹੇ ਤੁਹਾਡੀ ਸਕਿਨ ਡਰਾਈ ਆ, ਚਾਹੇ ਤੁਹਾਡੀ ਸਕਿਨ ਆਇਲੀ ਆ, ਚਾਹੇ ਤੁਹਾਡੀ ਸਕਿਨ ਨਾਰਮਲ ਆ, ਕਿਸੇ ਵੀ ਤਰ੍ਹਾਂ ਦੀ ਸਕਿਨ ਆ, ਇਹ ਹਰ ਇੱਕ ਤਰ੍ਹਾਂ ਦੀ ਸਕਿਨ ਤੇ ਜਿਹੜੀ ਕਿ ਯੂਜ਼ ਹੋ ਜਾਂਦੀ ਆ, ਠੀਕ ਆ। ਕੋਈ ਮਤਲਬ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਵੀ ਇਹ ਡਰਾਈ ਸਕਿਨ ਲਈ ਆ, ਇਹ ਨਾਰਮਲ ਸਕਿਨ ਲਈ ਆ ਜਾਂ ਇਹ ਆਇਲੀ ਸਕਿਨ ਲਈ ਆ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੋਊਗਾ ਇਹਦਾ। ਕਿਸੇ ਵੀ ਤਰ੍ਹਾਂ ਦੀ ਸਕਿਨ ਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਆ। ਤੇ ਤੁਸੀਂ ਕੀ ਕਰਨਾ, ਤੁਸੀਂ ਥੋੜ੍ਹੀ ਜਿਹੀ ਗ੍ਰੈਸਲੀਨ ਆਪਦੇ ਹੱਥ ਤੇ ਪਾ ਲੈਣੀ ਹੈ। ਜਦੋਂ ਤੁਸੀਂ ਰਾਤ ਨੂੰ ਸੌਣਾ, ਸਭ ਤੋਂ ਪਹਿਲਾਂ ਤਾਂ ਆਪਦਾ ਫੇਸ ਆ ਜਿਹੜਾ ਪੂਰੀ ਤਰ੍ਹਾਂ ਨਾਲ ਕਲੀਨ ਹੋਣਾ ਚਾਹੀਦਾ, ਠੀਕ ਆ।
ਰੁਕ ਜਾਓ, ਮੈਨੂੰ ਖੋਲ੍ਹੀ ਨਹੀਂ ਸੀ, ਭੁੱਲ ਗਈ ਸੀ ਉੱਪਰ। ਆਹ ਦੇਖੋ, ਇੰਨੀ ਕੁ ਆਪਾਂ ਪਾ ਲਈ ਆ, ਠੀਕ ਆ। ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਪਾਉਣਾ ਗੁਲਾਬ ਜਲ। ਰਾਤ ਨੂੰ ਰਾਤ ਨੂੰ ਜਦੋਂ ਤੁਸੀਂ ਸੌਣਾ, ਆਪਦਾ ਫੇਸ ਆ ਜਿਹੜਾ ਕਲੀਨ ਕਰਿਆ ਏ ਤੁਸੀਂ, ਠੀਕ ਆ, ਕੋਈ ਵੀ ਫੇਸ ਵਾਸ਼ ਵਗੈਰਾ ਨਾਲ, ਜਿਹਦੇ ਨਾਲ ਵੀ ਤੁਸੀਂ ਕਰਦੇ ਹੋ, ਕਿਉਂਕਿ ਇਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਰਾਤ ਨੂੰ ਜਿਹੜਾ ਵੀ ਤਰ੍ਹਾਂ ਦਾ ਸਾਰੇ ਦਿਨ ਦੀ ਇੱਕ ਤਾਂ ਡਸਟ ਹੁੰਦੀ ਆ ਆਪਣੇ ਫੇਸ 'ਤੇ, ਦੂਸਰਾ ਆਪਣਾ ਕੋਈ ਦਿਨ ਨੂੰ ਮੇਕਅਪ ਲਗਾਇਆ ਹੁੰਦਾ, ਕੋਈ ਆਪਾਂ ਅੱਖਾਂ 'ਤੇ ਕੁਛ ਲਾਇਆ ਹੁੰਦਾ, ਲਿਪਸ 'ਤੇ ਲਗਾਇਆ ਹੁੰਦਾ, ਕੁਛ ਵੀ ਜਿਹੜਾ ਵੀ ਕੁਛ ਲਗਾਇਆ ਹੁੰਦਾ, ਉਹਨੂੰ ਆਪਣਾ ਉਤਾਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਰਾਤ ਨੂੰ ਆਪਾਂ ਇਹ ਸਾਰੀਆਂ ਚੀਜ਼ਾਂ ਪਹਿਲਾਂ ਕਰਨਾ, ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਦੇ ਫੇਸ ਨੂੰ ਜਿਹੜਾ ਕਿ ਸਾਫ਼ ਕਰਨਾ, ਉਸ ਤੋਂ ਬਾਅਦ ਤੁਸੀਂ ਇਹ ਵਾਲੀ ਚੀਜ਼ ਨੂੰ ਟਰਾਈ ਕਰਨਾ, ਠੀਕ ਆ। ਜਦੋਂ ਤੁਸੀਂ ਪੈਣਾ, ਉਸ ਤੋਂ ਬਾਅਦ ਤੁਸੀਂ ਮਤਲਬ ਕੁਛ ਵੀ ਹੋਰ ਨਹੀਂ ਯੂਜ਼ ਕਰਨਾ ਗਾ। ਆਪਾਂ ਥੋੜ੍ਹੀ ਜਿਹੀ ਤਾਂ ਗ੍ਰੈਸਲੀਨ ਲੈ ਲਈ ਆ, ਥੋੜ੍ਹਾ ਜਿਹਾ ਆਪਾਂ ਲਵਾਂਗੇ ਗੁਲਾਬ ਜਲ ਵਿੱਚ ਇਹਦੇ ਮਿਕਸ ਕਰਨ ਵਾਸਤੇ ਦੋਨਾਂ ਦੀ। ਲਓ ਜੀ, ਇੰਨਾ, ਠੀਕ ਆ। ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਆਪਦੇ ਹੱਥ ਤੇ। ਤਾਂ ਇਹਨੂੰ ਆਪਾਂ ਐਵੇਂ ਕਰਕੇ ਆਪਦੇ ਫੇਸ ਤੇ ਪਹਿਲਾਂ ਲਗਾ ਲੈਣਾ। ਫਿਰ ਆਪਾਂ ਇਹਦੀ ਦਸ ਮਿੰਟ ਮਸਾਜ ਕਰਨੀ ਆ ਆਪਦੇ ਫੇਸ ਤੇ ਐਵੇਂ ਬਸ। ਲਿਪਸ ਵਗੈਰਾ ਤੇ ਸਾਰੇ ਤੁਸੀਂ ਕਰ ਸਕਦੇ ਹੋ, ਇਹਦੀ ਹਰ ਇੱਕ ਮਤਲਬ ਪੂਰੇ ਫੇਸ ਤੇ ਕਰਨੀ ਆ, ਠੀਕ ਆ। ਜਿਵੇਂ ਇੱਥੇ ਕਾਲਾ ਕਾਲਾ ਹੋ ਜਾਂਦਾ ਜਾਂ ਖੱਡੇ ਜਿਹੇ ਨਹੀਂ ਬਣ ਜਾਂਦੇ, ਖੱਡੇ ਜਿਹੇ ਬਣ ਜਾਂਦੇ ਆ ਆਪਣੇ ਕਈਆਂ ਦੇ ਨਾ, ਮਤਲਬ ਓਪਨ ਪੋਰਸ ਜਿਹੇ ਖੁੱਲ੍ਹ ਖੁੱਲ੍ਹ ਕੇ ਐਵੇਂ ਪੂਰੇ ਡੂੰਘੇ ਡੂੰਘੇ ਖੱਡੇ ਜਿਹੇ ਬਣ ਜਾਂਦੇ ਸਕਿਨ 'ਤੇ। ਉਹ ਸਕਿਨ ਆ ਜਿਹੜੀ ਇੱਕ ਮਤਲਬ ਤੁਹਾਡੀ ਸਕਿਨ ਇੱਕ ਗਲਾਸ ਦੀ ਤਰ੍ਹਾਂ ਹੋ ਜੂਗੀ, ਸ਼ੀਸ਼ੇ ਦੀ ਤਰ੍ਹਾਂ ਚਮਕੂਗਾ ਤੁਹਾਡਾ ਫੇਸ। ਤੁਸੀਂ ਜਦੋਂ ਲਗਾਤਾਰ ਇਹਨੂੰ ਹਫ਼ਤਾ ਦਸ ਦਿਨ ਰੋਜ਼ ਰਾਤ ਨੂੰ ਟਰਾਈ ਕੀਤਾ ਨਾ, ਤੁਸੀਂ ਆਪ ਹੀ ਖੁਦ ਦੇਖੋਗੇ ਵੀ ਤੁਹਾਡੀ ਸਕਿਨ ਆ ਜਿਹੜੀ ਕਿੰਨਾ ਕੁ ਫਰਕ ਤੁਹਾਨੂੰ ਦਿਖਦਾ। ਤੇ ਚੀਜ਼ਾਂ ਸਿਰਫ ਦੋ ਹੀ ਆ, ਕੋਈ ਜ਼ਿਆਦਾ ਚੀਜ਼ਾਂ ਨਹੀਂ ਹੈਗੀਆਂ ਤੇ ਨਾ ਹੀ ਕੋਈ ਇਹ ਆ ਵੀ ਬਾਹਲੀਆਂ ਮਹਿੰਗਾ ਸਮਾਨ ਆ ਇਹ। ਇਹ ਵੈਸੇ ਤਾਂ ਤਕਰੀਬਨ ਸਾਰੀਆਂ ਭੈਣਾਂ ਕੋਲ ਹੀ ਹੁੰਦਾ ਹੀ ਆ, ਕਿਉਂਕਿ ਇਹ ਹਰ ਇੱਕ ਚੀਜ਼, ਕੋਈ ਵੀ ਤੁਸੀਂ ਬਿਊਟੀ ਪ੍ਰੋਡਕਟ ਲੈਂਦੇ ਹੋ ਨਾ, ਆਪਾਂ ਕਰੀਮ ਵਗੈਰਾ ਲੈਂਦੇ ਹਾਂ ਜਾਂ ਕੋਈ ਮੋਇਸਚਰਾਈਜ਼ਰ ਲਗਾਉਂਦੇ ਹਾਂ ਜਾਂ ਸੀਰਮ ਲਗਾਉਂਦੇ ਹਾਂ, ਉਹਦੇ ਵਿੱਚ ਇਹ ਗ੍ਰੈਸਲੀਨ ਦਾ ਯੂਜ਼ ਹੁੰਦਾ ਹੀ ਹੁੰਦਾ, ਠੀਕ ਆ। ਤੁਸੀਂ ਚਾਹੇ ਉਹਦੇ ਪਿੱਛੇ ਜਿਹੜਾ ਲਿਖਿਆ ਹੁੰਦਾ ਨਾ, ਉਹ ਚੀਜ਼ ਨੂੰ ਪੜ੍ਹ ਕੇ ਦੇਖਿਓ ਤੁਸੀਂ। ਇਹ ਹਰ ਇੱਕ ਚੀਜ਼ ਦੇ ਵਿੱਚ ਜਿਹੜੀ ਕਿ ਯੂਜ਼ ਹੁੰਦੀ ਆ, ਬਹੁਤ ਜ਼ਿਆਦਾ ਬਿਊਟੀ ਪ੍ਰੋਡਕਟਸ ਦੇ ਵਿੱਚ ਇਹ ਜਿਹੜੀ ਕਿ ਪਾਈ ਜਾਂਦੀ ਆ, ਫੇਸ ਵਾਸ਼ ਵਗੈਰਾ ਵਿੱਚ ਵੀ ਪਾਈ ਜਾਂਦੀ ਆ। ਆਪਾਂ ਤਾਂ ਸਿਰਫ ਅੱਗੋਂ ਇਹਨੂੰ ਪੜ੍ਹ ਲੈਂਦੇ ਵੀ ਆਹ ਵਾਲਾ ਫੇਸ ਵਾਸ਼ ਆ, ਆਪਾਂ ਉਹ ਚੀਜ਼ਾਂ ਨੂੰ ਤਾਂ ਪੜ੍ਹਦੇ ਹੀ ਨਹੀਂ ਹੈਗੇ ਜਿਹੜੀਆਂ ਪਿੱਛੇ ਉਹਨਾਂ ਦੇ ਦਿੱਤੀਆਂ ਹੁੰਦੀਆਂ ਵੀ ਇਹਦੇ ਵਿੱਚ ਪਾਇਆ ਕੀ ਚੀਜ਼ਾਂ, ਠੀਕ ਆ। ਤੇ ਉਹ ਚੀਜ਼ਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਇਹਦਾ ਅਸਰ ਆ, ਠੀਕ ਆ। ਤੁਸੀਂ ਰਾਤ ਨੂੰ ਕੀ ਕਰ, ਕੋਈ ਜ਼ਰੂਰੀ ਨਹੀਂ ਤੁਸੀਂ ਵੀ ਤੁਸੀਂ ਬੈਠ ਕੇ ਕਰਨਾ, ਤੁਸੀਂ ਪਏ ਹੋ, ਥੋੜ੍ਹਾ ਜਿਹਾ ਆਪਦੇ ਹੱਥ 'ਤੇ ਦੋਨਾਂ ਚੀਜ਼ਾਂ ਨੂੰ ਪਾਇਆ, ਜਦੋਂ ਤੁਸੀਂ ਪੈ ਗਏ ਹੋ ਆਪਦੇ ਬੈੱਡ 'ਤੇ, ਤਾਂ ਉਸ ਤੋਂ ਬਾਅਦ ਤੁਸੀਂ ਆਪਦੇ ਫੇਸ 'ਤੇ ਇਹਦੀ ਪੰਜ ਦਸ ਮਿੰਟ ਐਵੇਂ ਲਗਾ ਕੇ ਫਿਰ ਇਹਦੀ ਮਸਾਜ ਕਰ ਲੈਣੀ ਹੈ, ਠੀਕ ਆ। ਮਸਾਜ ਕਰਕੇ ਵੈਸੇ ਤਾਂ ਇਹ ਕੋਈ ਨਹੀਂ ਲੱਗਦਾ ਵੀ ਚਿਪਚਿਪਾ ਜਾਂ ਕੁਛ ਵੀ, ਕੋਈ ਫੇਸ 'ਤੇ ਨਹੀਂ ਲੱਗਦਾ ਇਹ ਵੀ ਚਿਪ ਚਿਪ ਹੁੰਦੀ ਆ ਜਾਂ ਕੁਛ ਵੀ ਆ।
ਤੁਹਾਨੂੰ ਨਾਰਮਲ ਹੀ ਲੱਗੂਗਾ ਫੇਸ। ਫਿਰ ਵੀ ਤੁਹਾਨੂੰ ਜੇ ਲੱਗਦਾ ਵੀ ਕਿਸੇ ਨੂੰ ਕਈ ਵਾਰੀ ਨਹੀਂ ਵੀ ਕੋਈ ਪੈ ਸਕਦੇ, ਵੀ ਕਈ ਐਵੇਂ ਜਿਹੇ ਹੁੰਦਾ ਵੀ ਨਹੀਂ ਅਸੀਂ ਫੇਸ 'ਤੇ ਕੁਛ ਵੀ ਲਗਾ ਕੇ ਨਹੀਂ ਆ ਰਾਤ ਨੂੰ ਪੈ ਸਕਦੇ, ਤਾਂ ਤੁਸੀਂ ਅੱਧੇ ਪੌਣੇ ਘੰਟੇ ਬਾਅਦ ਜਦੋਂ ਤੁਸੀਂ ਸੌਣ ਲੱਗੋ ਤਾਂ ਆਪਦਾ ਫੇਸ ਆ ਜਿਹੜਾ ਧੋਇਆ ਉਹ ਨਾਰਮਲ ਪਾਣੀ ਨਾਲ, ਕੋਈ ਦਿੱਕਤ ਨਹੀਂ ਗਾ। ਜੇ ਤੁਸੀਂ ਉਵੇਂ ਹੀ ਪੈ ਜਾਓਗੇ ਤਾਂ ਸੁਬਾਹ ਉੱਠ ਕੇ ਧੋਵੋਗੇ ਤਾਂ ਇਸ ਤੋਂ ਬੈਸਟ ਤਾਂ ਕੋਈ ਚੀਜ਼ ਹੈ ਹੀ ਨਹੀਂ ਹੈਗੀ। ਰਾਤ ਦੀ ਨਾਈਟ ਦੀ ਇਹ ਜਿਹੜੀ ਇੱਕ ਇੰਨੀ ਕੁ ਵਧੀਆ ਮਸਾਜ ਆ ਨਾ, ਕਹਿਣੇ ਕੀ ਆ ਬਸ, ਠੀਕ ਆ। ਇਹਨਾਂ ਚੀਜ਼ਾਂ ਦਾ ਨਾ ਮੈਂ ਤੁਹਾਨੂੰ night massage ਲਈ ਇੱਕ ਕੋਕੋਨਟ ਆਇਲ ਵੀ ਦੱਸਿਆ ਹੋਇਆ, ਇੱਕ ਸੀਰਮ ਆਪਾਂ ਬਣਾਇਆ ਹੋਇਆ ਮਲੱਠੀ ਵਾਲਾ। ਇਹਨਾਂ ਚੀਜ਼ਾਂ ਦਾ ਨਾ ਬਦਲ ਕਰਕੇ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ। ਇਹ ਨਾ ਸੋਚਿਆ ਕਰੋ ਵੀ ਹੁਣ ਆਪਾਂ ਗ੍ਰੈਸਲੀਨ ਵਾਲਾ ਹੀ ਲਗਾਉਣਾ। ਇਹਨਾਂ ਚੀਜ਼ਾਂ ਨੂੰ ਜਿਵੇਂ ਦੋ ਚਾਰ ਦਿਨ ਉਹ ਲਾ ਲਈ, ਫਿਰ ਵਿੱਚੋਂ ਬਦਲ ਕੇ ਦੋ ਦਿਨ ਤੁਸੀਂ ਦੂਸਰੀ ਚੀਜ਼ ਲਗਾ ਲਈ। ਇਹਨਾਂ ਚੀਜ਼ਾਂ ਨੂੰ ਤੁਸੀਂ ਟਰਾਈ ਕਰਦੇ ਰਿਹਾ ਕਰੋ। ਤੁਹਾਡੀ ਸਕਿਨ ਆ ਜਿਹੜੀ ਇੰਨੀ ਕੁ ਜ਼ਿਆਦਾ ਨੈਚੁਰਲ ਤੌਰ 'ਤੇ ਗਲੋ ਕਰੂਗੀ ਨਾ, ਨੈਚੁਰਲ। ਇੱਕ ਤਾਂ ਜਿਹੜੀ ਆਪਾਂ ਮਾਰਕੀਟ 'ਚੋਂ ਕੋਈ ਵੀ ਕਰੀਮਾਂ ਵਗੈਰਾ ਲਾ ਕੇ, ਉਹ ਤਾਂ ਹੁੰਦੀ ਆ ਬਿਊਟੀ, ਤੁਹਾਨੂੰ ਪਤਾ ਹੀ ਹੈ ਕਿਹੜੀ ਬਿਊਟੀ ਹੁੰਦੀ ਆ, ਠੀਕ ਆ। ਉਹ ਤਾਂ ਡੁਪਲੀਕੇਟ ਬਿਊਟੀ ਹੁੰਦੀ ਆ। ਜਿਵੇਂ ਆਪਾਂ ਪਾਰਲਰ 'ਤੇ ਜਾ ਕੇ ਮਤਲਬ ਕੋਈ ਕਰੀਮਾਂ ਲੈ ਲੈਂਦੇ ਆ, ਉਹਦਾ ਜਿਹੜਾ ਰਿਜ਼ਲਟ ਹੁੰਦਾ ਉਹ ਆਪਾਂ ਜਿੰਨਾ ਚਿਰ ਯੂਜ਼ ਕਰਦੇ ਓਨਾ ਚਿਰ ਰਹਿੰਦਾ। ਪਰ ਜਿਹੜੀਆਂ ਚੀਜ਼ਾਂ ਆ ਆਪਾਂ ਨੈਚੁਰਲ ਯੂਜ਼ ਕਰਦੇ ਆ ਨਾ, ਇਹਨਾਂ ਚੀਜ਼ਾਂ ਦਾ ਰਿਜ਼ਲਟ ਆ ਜਿਹੜਾ ਲੌਂਗ ਲਾਸਟਿੰਗ ਹੁੰਦਾ ਅਤੇ ਕੋਈ ਸਾਈਡ ਇਫੈਕਟ ਵੀ ਨਹੀਂ ਹੁੰਦਾ, ਅਤੇ ਫਿਰ ਤੁਹਾਨੂੰ ਇਹਦਾ ਰਿਜ਼ਲਟ ਆ ਜਿਹੜਾ ਇੰਨਾ ਕੁ ਵਧੀਆ ਮਿਲਦਾ ਨਾ, ਤੁਸੀਂ ਕਮਾਲ ਮੰਨੋਗੇ। ਤੁਸੀਂ ਇਹਨਾਂ ਚੀਜ਼ਾਂ ਨੂੰ ਬਾਅਦ 'ਚੋਂ ਛੱਡਣ 'ਤੇ ਵੀ ਤੁਹਾਨੂੰ ਐਂ ਫਰਕ ਨਹੀਂ ਹੁੰਦਾ ਗਾ ਵੀ ਮੇਰਾ ਫੇਸ ਆ ਜਿਹੜਾ ਕਿਵੇਂ ਹੋ ਗਿਆ, ਮੈਂ ਆਹ ਚੀਜ਼ ਛੱਡਤੀ ਆ। ਅਤੇ ਇਹ ਜਿਹੜੀ ਵੀ ਤੁਸੀਂ ਕਰੀਮ ਯੂਜ਼ ਕਰਦੇ ਹੋ ਜਾਂ ਕੋਈ ਬਿਊਟੀ ਪ੍ਰੋਡਕਟ ਯੂਜ਼ ਕਰਦੇ, ਉਸ ਚੀਜ਼ ਦਾ ਤੁਸੀਂ ਇਹ ਚੀਜ਼ ਦੇਖਿਓ, ਤੁਸੀਂ ਆਪਦੇ 'ਤੇ ਲਾ ਕੇ ਦੇਖੋ ਵੀ ਕੋਈ ਤੁਸੀਂ ਕਰੀਮ ਯੂਜ਼ ਕਰਦੇ ਹੋ ਨਾ, ਤੁਸੀਂ ਉਹਨੂੰ ਹਫ਼ਤਾ ਦਸ ਦਿਨ ਛੱਡ ਦਿਓ, ਤਾਂ ਫਿਰ ਤੁਹਾਨੂੰ ਦੇਖਿਓ ਵੀ ਤੁਹਾਨੂੰ ਕਿਵੇਂ ਲੱਗੂਗਾ। ਤੁਹਾਨੂੰ ਐਂ ਲੱਗਣ ਲੱਗ ਜਾਊ ਵੀ ਮੇਰਾ ਤਾਂ ਬਹੁਤ ਕੁਛ ਛੁੱਟ ਗਿਆ, ਜਿਵੇਂ ਮੇਰਾ ਤਾਂ ਬਹੁਤ ਕੰਮ ਖਰਾਬ ਹੋ ਗਿਆ ਫੇਸ ਦਾ, ਠੀਕ ਹੈ, ਇਸ ਤਰ੍ਹਾਂ ਹੁੰਦਾ। ਪਰ ਜਿਹੜੇ ਆਪਾਂ ਨੈਚੁਰਲ ਤਰੀਕੇ ਅਪਣਾਉਣੇ ਆ, ਇਹਨਾਂ ਨਾਲ ਆਪਾਂ ਨੂੰ ਫੇਸ ਦਾ ਨੋਰਮਲ, ਜੇ ਆਪਣੇ ਤੋਂ ਕਦੇ ਨਹੀਂ ਵੀ ਕੋਈ ਹੁੰਦਾ ਤਾਂ ਆਪਣਾ ਫੇਸ ਆ ਜਿਹੜਾ ਉਵੇਂ ਹੀ ਰਹਿੰਦਾ, ਕੋਈ ਇਹਨਾਂ 'ਚ ਦਿੱਕਤ ਨਹੀਂ ਆਉਂਦੀ ਗੀ, ਠੀਕ ਆ। ਨੈਚੁਰਲ ਬਿਊਟੀ ਨੈਚੁਰਲ ਹੀ ਆ ਬਈ, ਜਿਹੜੀ ਡੁਪਲੀਕੇਟ ਆ ਤਾਂ ਡੁਪਲੀਕੇਟ ਹੀ ਹੁੰਦੀ ਆ, ਠੀਕ ਆ। ਅਤੇ ਇਸ ਕਰਕੇ ਇਹਨਾਂ ਚੀਜ਼ਾਂ ਦਾ ਯੂਜ਼ ਆ ਜਿਹੜਾ ਜ਼ਰੂਰ ਕਰਿਆ ਕਰੋ। ਪਾਰਲਰਾਂ ਦੇ ਤਾਂ ਪੈਸੇ ਹੀ ਖਰਾਬ ਕਰਨਾ ਬਸ, ਨਾਲੇ ਉਹਨਾਂ ਦੇ ਸਾਈਡ ਇਫੈਕਟ ਵੀ ਬਹੁਤ ਜ਼ਿਆਦਾ ਹੁੰਦੇ ਆ। ਬਲੀਚ ਵਗੈਰਾ ਤਾਂ ਜਿਹੜੇ ਕਰਾਉਣੇ ਆ ਨਾ ਆਪਾਂ, ਇਹ ਤਾਂ ਪਤਾ ਨਹੀਂ ਕਿੰਨਾ ਕੁ ਆਪਣੀ ਸਕਿਨ ਦੀਆਂ ਸਾੜ ਪਾਉਂਦੇ ਹੈਗੇ ਆ। ਲਓ ਜੀ, ਆਹ ਦੇਖੋ ਤੁਸੀਂ ਹੁਣ, ਇਹ ਆਪਾਂ ਐਵੇਂ ਹੁਣ ਕੋਈ ਪਤਾ ਨਹੀਂ ਲੱਗਦਾ, ਦੇਖੋ ਕੋਈ ਚਿਪ ਚਿਪ ਨਹੀਂ ਹੁੰਦੀ ਮੇਰੇ ਫੇਸ 'ਤੇ ਵੀ ਮੈਂ ਲਗਾਈ ਹੋਈ ਆ, ਕੁਛ ਨਹੀਂ ਪਤਾ ਲੱਗਦਾ ਵੀ ਇਹ ਗ੍ਰੈਸਲੀਨ ਲੱਗੀ ਹੋਈ ਆ। ਇਹ ਤੁਸੀਂ ਨਾਰਮਲ ਐਵੇਂ ਕਰਕੇ ਪੈ ਜਾਓਗੇ ਤਾਂ ਕੋਈ ਤੁਹਾਨੂੰ ਦਿੱਕਤ ਨਹੀਂ ਆਊਗੀ। ਜੇ ਤੁਸੀਂ ਨਹੀਂ ਵੀ ਪੈ ਸਕਦੇ, ਫਿਰ ਵੀ ਤੁਸੀਂ ਮਤਲਬ ਚੱਲ ਆਪਾਂ ਨੂੰ ਐਂ ਹੁੰਦਾ ਵੀ ਨਹੀਂ ਕਈ ਵਾਰੀ ਆਪਣੇ ਤੋਂ ਪਿਆ ਜਾਂਦਾ, ਤਾਂ ਤੁਸੀਂ ਇਹਨੂੰ ਅੱਧੇ ਪੌਣੇ ਘੰਟੇ ਬਾਅਦ ਧੋ ਦਿਓ ਮਸਾਜ ਕਰਕੇ। ਉਸ ਤੋਂ ਬਾਅਦ ਅੱਧਾ ਘੰਟਾ ਤੁਸੀਂ ਉਵੇਂ ਪੈ ਜਾਓ। ਆਪਾਂ ਮੋਬਾਇਲ ਵਗੈਰਾ ਵੇਖਦੇ ਹੀ ਰਹਿੰਦੇ ਹਾਂ ਜਿੰਨਾ ਚਿਰ ਪੈਂਦੇ ਆਏ ਤਾਂ ਹੈ ਨਹੀਂ ਵੀ ਆਪਾਂ ਬੈੱਡ 'ਤੇ ਪਏ ਅਤੇ ਨਾਲ ਦੀ ਨਾਲ ਸੌਂ ਗਏ, ਠੀਕ ਆ? ਜਾਂ ਬੱਚਿਆਂ ਵਗੈਰਾ ਨਾਲ ਗੱਲਾਂ ਗੁੱਲਾਂ ਕਰਦੇ ਰਹਿੰਦੇ ਹਾਂ, ਆਪਾਂ ਟੀ ਵੀ ਵੇਖਦੇ ਹਾਂ, ਓਨਾ ਚਿਰ ਤੁਸੀਂ ਕਰੀ ਚੱਲੋ। ਜਦੋਂ ਅੱਧਾ ਕੁ ਘੰਟਾ ਹੋ ਜੇ, ਉਸ ਤੋਂ ਬਾਅਦ ਤੁਸੀਂ ਜਿਹੜਾ ਆਪਦਾ ਫੇਸ ਆ ਨਾਰਮਲ ਪਾਣੀ ਨਾਲ ਧੋ ਕੇ ਆਰਾਮ ਨਾਲ, ਅਤੇ ਬਸ ਕੁਛ ਨਹੀਂ ਲਾਉਣ ਦੀ ਲੋੜ, ਕੋਈ ਚੀਜ਼ ਨਹੀਂ ਲਾਉਣ ਦੀ ਲੋੜ ਨਹੀਂ। ਤੁਹਾਡਾ ਫੇਸ ਆ ਜਿਹੜਾ ਹੌਲੀ ਹੌਲੀ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਫਰਕ ਖੁਦ ਆਪ ਨੂੰ ਹੀ ਪਤਾ ਲੱਗਣ ਲੱਗ ਜੂ ਸ਼ੀਸ਼ੇ 'ਚ ਖੜ੍ਹ ਕੇ ਵੀ ਮੇਰੇ ਫੇਸ ਦਾ ਕੋਈ ਫਰਕ ਪੈ ਰਿਹਾ ਕਿਸੇ ਚੀਜ਼ 'ਤੇ, ਠੀਕ ਆ? ਜਿਵੇਂ ਹੁਣ ਕਈਆਂ ਦਾ ਫੇਸ ਇੱਥੋਂ ਕਾਲਾ, ਜਿਵੇਂ ਸਕਿਨ ਜਲੀ ਪਈ ਆ ਨਾ, ਜਲੀ ਪਈ ਹੁੰਦੀ ਸਕਿਨ, ਉਹ ਸਕਿਨ ਬਾਹਲੀ ਜ਼ਿਆਦਾ ਜਲਦੀ ਸਹੀ ਹੋਊਗੀ ਇਸ ਚੀਜ਼ ਨਾਲ। ਜਿਹੜੀ ਐਂ ਹੁੰਦੀ ਹੈ ਨਾ, ਲੱਗਦੀ ਕਈਆਂ ਨੂੰ ਵੀ ਕੋਈ ਚੀਜ਼ ਗਰਮ ਚੀਜ਼ ਡੁੱਲ੍ਹ ਕੇ ਜਿਵੇਂ ਚੀਜ਼ ਜਲ ਜਾਂਦੀ ਆ, ਉਹ ਚੀਜ਼ ਤਾਂ ਬਹੁਤ ਜ਼ਿਆਦਾ ਇਹ ਚੀਜ਼ ਦਾ ਰਿਜ਼ਲਟ ਵਧੀਆ ਮਿਲੂਗਾ, ਠੀਕ ਆ? ਅਤੇ ਅੱਜ ਲਈ ਇੰਨਾ ਹੀ ਕਾਫੀ ਆ। ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ, ਠੀਕ ਆ? ਅਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਟਰਾਈ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਫੀਡਬੈਕ ਜ਼ਰੂਰ ਦਿਆ ਕਰੋ ਮੈਨੂੰ ਪਲੀਜ਼, ਠੀਕ ਆ? ਅਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਬਹੁਤ ਜ਼ਿਆਦਾ ਧੰਨਵਾਦ ਸਾਰੀਆਂ ਹੀ ਭੈਣਾਂ ਦਾ, ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਹਾਂ ਆਪਾਂ, ਅਤੇ ਐਵੇਂ ਆਪਣਾ ਪਿਆਰ ਆ ਜਿਹੜਾ ਬਣਾਈ ਰੱਖਿਓ ਅਤੇ ਆਪਾਂ ਨੂੰ ਸਪੋਰਟ ਕਰਦੇ ਰਹੋ, ਆਪਾਂ ਤੁਹਾਡੀ ਸਪੋਰਟ ਨਾਲ ਹੀ ਆ। ਚਲੋ ਜੀ, ਠੀਕ ਆ, ਓਕੇ, ਬਾਏ।